DSP ਨਾਭਾ ਗੁਰਿੰਦਰ ਸਿੰਘ ਬੱਲ ਦੇ ਨਾਲ ਗੱਲਬਾਤ ਕਰਾਂਗੇ। ਭਾਵੇਂ ਕਿ ਸਬ ਡਿਵੀਜ਼ਨ ਨਾਭਾ ਦੇ ਵਿੱਚ ਤਿੰਨ ਥਾਣੇ ਆਉਂਦੇ ਨੇ ਤੇ ਤਿੰਨ ਤੋਂ ਚਾਰ ਚੌਂਕੀਆਂ ਵੀ ਨੇ। ਤਿੰਨ ਸੌ ਪੈਂਹਠ ਦਿਨਾਂ ਦੀ ਕਾਰਗੁਜ਼ਾਰੀ ਦੋ ਹਜ਼ਾਰ ਪੱਚੀ ਦੀ, ਦੋ ਹਜ਼ਾਰ ਪੱਚੀ ਦੇ ਵਿੱਚ ਕੀ ਕੁਛ ਕੀਤਾ ਸਬ ਡਿਵੀਜ਼ਨ ਨਾਭਾ ਦੀ ਪੁਲਿਸ ਨੇ, ਗੱਲਬਾਤ ਕਰਾਂਗੇ DSP ਨਾਭਾ ਗੁਰਿੰਦਰ ਸਿੰਘ ਬੱਲ ਦੇ ਨਾਲ। ਬੱਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਮਿਹਰਬਾਨੀ।
ਆ ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਸਰਕਾਰ ਵੀ ਕਿਤੇ ਨਾ ਕਿਤੇ ਨਸ਼ਿਆਂ ਦੇ ਬਿਲਕੁਲ ਖਿਲਾਫ ਚੱਲਦੀ ਆ ਰਹੀ ਹੈ ਤੇ ਤਿੰਨ ਸੌ ਪੈਂਹਠ ਦਿਨਾਂ ਦੀ ਕਾਰਗੁਜ਼ਾਰੀ ਹੈ ਜਿਹੜੀ ਨਾਭਾ ਸਬ ਡਿਵੀਜ਼ਨ ਪੁਲਿਸ ਦੀ?
ਮਾਨ ਸਾਹਿਬ, ਇੱਦਾਂ ਵੀ ਜਿਹੜਾ ਵੀਹ ਸੌ ਪੱਚੀ ਆਲਮੋਸਟ ਖਤਮ ਹੋਣ ਦੇ ਨੇੜੇ ਪਹੁੰਚ ਚੁੱਕਿਆ ਤੇ ਜਿਹੜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਇੱਕ ਸੌ ਤੇਰਾਂ ਮੁਕੱਦਮੇ ਦਰਜ ਕੀਤੇ ਗਏ ਨੇ ਨਸ਼ਿਆਂ ਦੇ ਸੰਬੰਧ 'ਚ, ਜਿਹਦੇ ਵਿੱਚ ਤਕਰੀਬਨ ਇੱਕ ਸੌ ਚੌਂਹਠ ਬੰਦਿਆਂ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਹੈ, ਜਿਨ੍ਹਾਂ ਨੂੰ ਫੜ ਕੇ ਜੇਲ੍ਹ 'ਚ ਭੇਜਿਆ ਗਿਆ ਤੇ ਮਤਲਬ ਉਹ ਨਸ਼ਾ ਨਸ਼ਿਆਂ ਦੇ ਸਮਗਲਰ ਹੀ ਹੈਗੇ ਨੇ। ਤੇ ਇਹਦੇ ਵਿੱਚ ਤਕਰੀਬਨ ਜਿਹੜੀ ਹੈਗੀ ਹੈ ਸਾਢੇ ਇੱਕੀ ਹਜ਼ਾਰ ਜਿਹੜੀ ਗੋਲੀਆਂ ਦੀ ਬਰਾਮਦਗੀ ਹੈ ਤੇ ਸਤਾਰਾਂ ਸੌ ਕੈਪਸੂਲ ਜਿਹੜੇ ਹੈਗੇ ਨੇ ਉਹ ਬਰਾਮਦ ਕੀਤੇ ਨੇ। ਇਸ ਤੋਂ ਇਲਾਵਾ ਜਿਹੜੀ ਹੈਗੀ ਹੈ ਤੇ ਇੱਕ ਕਿਲੋ ਛੇ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਹੈ ਤੇ ਜਿਹੜਾ ਬੱਤੀ ਕਿਲੋ ਜਿਹੜੀ ਭੁੱਕੀ ਰਿਕਵਰ ਹੋਈ ਹੈ ਤੇ ਜਿਹੜੀ ਡਰੱਗ ਮਨੀ ਆ ਉਹ ਤਕਰੀਬਨ ਢਾਈ ਲੱਖ ਦੇ ਆਸ-ਪਾਸ ਜਿਹੜੀ ਹੈਗੀ ਹੈ ਡਰੱਗ ਮਨੀ ਦੀ ਰਿਕਵਰੀ ਵੀ ਹੋਈ ਹੈ।
ਬਿਲਕੁਲ ਵੱਡੀ ਪ੍ਰਾਪਤੀ ਤਿੰਨ ਸੌ ਪੈਂਹਠ ਦਿਨਾਂ ਦੀ।
ਜੀ ਜੀ ਹਾਂਜੀ। ਤੇ ਇਸ ਤੋਂ ਇਲਾਵਾ ਜਿਵੇਂ ਅਸਲਾ ਐਕਟ ਅਧੀਨ ਅਸੀਂ ਤਿੰਨ ਜਿਹੜੇ ਹੈਗੇ ਨੇ ਪਿਸਟਲ ਬਰਾਮਦ ਕੀਤੇ ਨੇ ਤੇ ਨਾਲ ਐਮੂਨੇਸ਼ਨ ਬਰਾਮਦ ਕੀਤਾ। ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੇ ਮੁਕੱਦਮਾ ਦਰਜ ਕਰਕੇ ਜੇਲ੍ਹ ਪਹੁੰਚਾਇਆ ਗਿਆ ਉਹਨਾਂ ਨੂੰ। ਤੇ ਜਿਵੇਂ ਜੂਆ ਐਕਟ ਦੇ ਤਰੀ ਦੇ ਜਿਹੜੇ ਤਹਿਤ ਅਸੀਂ ਤਕਰੀਬਨ ਸੱਤਰ ਹਜ਼ਾਰ ਦੇ ਕਰੀਬ ਜਿਹੜੀ ਰਿਕਵਰੀ ਜੂਆ ਐਕਟ ਵਿੱਚ ਵੀ ਹੋ ਚੁੱਕੀ ਹੈ ਜੀ। ਤੇ ਮਤਲਬ ਪੁਲਿਸ ਨੇ, ਨਾਭਾ ਸਬ ਡਿਵੀਜ਼ਨ ਦੀ ਪੁਲਿਸ ਨੇ, ਤਿੰਨੋਂ ਥਾਣਿਆਂ ਨੇ, ਸਾਰੀਆਂ ਚੌਂਕੀਆਂ ਨੇ ਬਹੁਤ ਮਿਹਨਤ ਨਾਲ ਤੇ ਬਹੁਤ ਲਗਨ ਨਾਲ ਜਿਹੜਾ ਕੰਮ ਕੀਤਾ। ਮਤਲਬ ਜਿਹੜੀ ਸਾਡੇ ਅਫਸਰਾਂ ਵੱਲੋਂ, ਸੀਨੀਅਰ ਅਧਿਕਾਰੀਆਂ ਵੱਲੋਂ ਜੋ ਇੰਸਟਰਕਸ਼ਨਸ ਨੇ ਉਹਦੇ ਇਨ ਬਿਨ ਪਾਲਣਾ ਕੀਤੀ ਕਰਵਾਈ ਗਈ ਹੈ।
ਹੂੰ ਬਿਲਕੁਲ, ਕਪਤਾਨ ਵੀ ਤੁਹਾਡੇ ਕਿਤੇ ਨਾ ਕਿਤੇ ਜ਼ਰੂਰ ਸਖਤ ਨਜ਼ਰ ਆ ਰਹੇ ਨੇ ਨਸ਼ੇ ਨੂੰ ਲੈ ਕੇ।
ਦੇਖੋ, ਸਾਡੇ ਜਿਹੜੇ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਬਹੁਤ ਹੀ ਮਤਲਬ ਆਪ ਖੁਦ ਬਹੁਤ ਮਿਹਨਤੀ ਅਫਸਰ ਨੇ ਤੇ ਬਹੁਤ ਹੀ ਜਿਹੜੇ ਕਾਬਲ ਨੇ। ਉਹਨਾਂ ਵੱਲੋਂ ਹਰ ਚੀਜ਼ ਨੂੰ, ਖਾਸ ਤੌਰ ਤੇ ਨਸ਼ਿਆਂ ਨੂੰ ਬਹੁਤ ਗੰਭੀਰਤਾ ਨਾਲ ਲਿਆ ਜਾਂਦਾ ਤੇ ਜਿਹੜੀ ਸਰਕਾਰ ਵੱਲੋਂ ਚਲਾਈ ਮੁਹਿੰਮ ਨੂੰ ਬਹੁਤ ਵਧੀਆ ਢੰਗ ਨਾਲ ਸਿਰੇ ਲਾਉਣ ਲਈ, ਨੇਪਰੇ ਚਾੜ੍ਹਨ ਲਈ ਉਹਨਾਂ ਵੱਲੋਂ ਜੋ ਇੰਸਟਰਕਸ਼ਨ ਜਾਰੀ ਕੀਤੀਆਂ ਜਾਂਦੀਆਂ ਨੇ, ਉਹਦੇ ਤਹਿਤ ਜਿਹੜੀ ਹੈਗੀ ਹੈ ਸਾਰੀ ਪੁਲਿਸ ਕੰਮ ਕਰਦੀ ਹੈ ਤੇ ਨਾਭਾ ਸਬ ਡਿਵੀਜ਼ਨ ਨੇ ਵੀ ਉਹਨਾਂ ਦੀ ਰਹਿਨੁਮਾਈ 'ਚ ਬਹੁਤ ਵਧੀਆ ਕਾਰਗੁਜ਼ਾਰੀ ਕੀਤੀ ਹੈ।
ਬਿਲਕੁਲ DSP ਸਾਹਿਬ, ਜਿਸ ਤਰ੍ਹਾਂ ਕਿ ਨਜਾਇਜ਼ ਅਸਲਾ ਕਦੇ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ, ਕੋਈ ਨਾਭਾ ਦੇ ਵਿੱਚ ਵੀ ਕੋਈ ਐਸੇ ਬੰਦੇ ਫੜੇ ਨੇ ਜਿਹੜੇ ਨਜਾਇਜ਼ ਤੌਰ ਤੇ ਅਸਲਾ ਯੂਜ਼ ਕਰਦੇ ਨੇ?
ਹਾਂਜੀ ਹਾਂ, ਦੇਖੋ ਜਿਹੜਾ ਕੋਈ ਨਜਾਇਜ਼ ਅਸਲਾ ਹੈਗਾ ਉਹ ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਜਾਂ ਦੌਰਾਨੇ ਚੈਕਿੰਗ ਕੋਈ ਗੱਲ ਆਉਂਦੀ ਹੈ ਸਾਹਮਣੇ ਤਾਂ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਜਿਵੇਂ ਪਿੱਛੇ ਜੇ ਅਸੀਂ ਮੰਡੌਰ ਪਿੰਡ ਤੋਂ ਇੱਕ ਮੁੰਡੇ ਨੂੰ ਗ੍ਰਿਫਤਾਰ ਕੀਤਾ, ਜਿਹਦੇ ਤੋਂ ਨਸ਼ਾ ਵੀ ਬਰਾਮਦ ਹੋਇਆ, ਨੌਂ ਐਮ ਐਮ ਪਿਸਟਲ ਵੀ ਬਰਾਮਦ ਹੋਇਆ ਤੇ ਐਮੂਨੀਸ਼ਨ ਵੀ ਬਰਾਮਦ ਹੋਇਆ। ਮਤਲਬ ਕਿਸੇ ਵੀ ਤਰ੍ਹਾਂ ਦੇ ਜਿਹੜੇ ਸ਼ਰਾਰਤੀ ਅਨਸਰ ਨੂੰ, ਜਿਹੜਾ ਕੋਈ ਗੈਰ ਕਾਨੂੰਨੀ ਢੰਗ ਨਾਲ ਕੋਈ ਕੰਮ ਕਰਦਾ, ਉਹਨੂੰ ਬਿਲਕੁਲ ਕਿਸੇ ਤਰ੍ਹਾਂ ਦੀ ਇਹ ਛੋਟ ਨਹੀਂ ਦਿੱਤੀ ਜਾਏਗੀ ਵੀ ਉਹ ਨਸ਼ਾ ਜਾਂ ਕੋਈ ਅਸਲਾ ਲੈ ਕੇ ਸ਼ਰੇਆਮ ਘੁੰਮ ਸਕੇ।
ਬਿਲਕੁਲ, ਪਿਛਲੇ ਦੋ ਹਜ਼ਾਰ ਪੱਚੀ ਦੇ ਵਿੱਚ ਕੋਈ ਅਸਲਾ ਫੜਿਆ?
ਦੋ ਹਜ਼ਾਰ ਪੱਚੀ 'ਚ ਅਸੀਂ ਤਿੰਨ ਜਿਹੜੇ ਹੈਗੇ ਨੇ ਪਿਸਟਲ ਬਰਾਮਦ ਕੀਤੇ ਨੇ ਤੇ ਉਹਦੇ ਨਾਲ ਐਮੂਨੀਸ਼ਨ ਵੀ ਬਰਾਮਦ ਕੀਤਾ ਤੇ ਜਿਹੜੇ ਦੋਸ਼ੀ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਪਹੁੰਚਾਏ ਗਏ ਨੇ।
ਹੂੰ ਬਿਲਕੁਲ, ਨਵਾਂ ਸਾਲ ਆ ਰਿਹਾ ਤੇ ਪੁਰਾਣਾ ਸਾਲ ਜਾ ਰਿਹਾ, ਕੁਝ ਘੰਟੇ ਬਾਕੀ ਨੇ। ਸਭ ਨੂੰ ਖੁਸ਼ੀਆਂ ਦੇ ਮਾਹੌਲ ਦੇ ਵਿੱਚ ਦੇਖਦੇ ਲੋਕ ਖੁਸ਼ੀ ਮਨਾਉਂਦੇ ਰਾਤ ਨੂੰ, ਤੇ ਪੁਲਿਸ ਦਾ ਕੰਮ ਹੁੰਦਾ ਪ੍ਰਬੰਧ ਦੇਖਣਾ, ਕੋਈ ਨਜਾਇਜ਼ ਬੰਦਾ, ਕੋਈ ਡਿਫਾਲਟਰ ਨਾ ਕੋਈ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ, ਕਿਸ ਤਰ੍ਹਾਂ ਦੇ ਪ੍ਰਬੰਧ?
ਮਾਨ ਸਾਹਿਬ, ਬੜੇ ਪੁਖਤਾ ਪ੍ਰਬੰਧ ਨੇ ਸਬ ਡਿਵੀਜ਼ਨ ਨਾਭਾ ਵੱਲੋਂ ਤਿੰਨੋਂ ਥਾਣਿਆਂ 'ਚ ਤੇ ਜਿਹੜੀਆਂ ਚਾਰੋਂ ਚੌਂਕੀਆਂ 'ਚੋਂ ਬੜਾ ਮਤਲਬ ਹਰ ਪਹਿਲੂ 'ਤੇ ਨਜ਼ਰ ਰੱਖੀ ਜਾ ਰਹੀ ਹੈ ਤੇ ਜਿਹੜੀ ਹੈਗੀ ਹੈ ਪੈਟਰੋਲਿੰਗ ਰਾਹੀਂ, ਨਾਕਿਆਂ ਰਾਹੀਂ ਜਿਹੜਾ ਇਹਨੂੰ ਕਵਰ ਕੀਤਾ ਜਾ ਰਿਹਾ। ਤੇ ਮੈਂ ਲੋਕਾਂ ਨੂੰ, ਖਾਸ ਤੌਰ 'ਤੇ ਨੌਜਵਾਨ ਵਰਗ ਨੂੰ ਅਪੀਲ ਵੀ ਕਰਦਾ ਕਿ ਇਹ ਜਿਹੜਾ ਨਵਾਂ ਸਾਲ ਦੀ ਆਮਦ 'ਤੇ ਜਿਹੜਾ ਇਹ ਖੁਸ਼ੀਆਂ ਦਾ ਮੌਕਾ ਹੈ, ਇਹਨੂੰ ਵਧੀਆ ਢੰਗ ਨਾਲ ਮਨਾਇਆ ਜਾਵੇ ਤੇ ਕਿਸੇ ਤਰ੍ਹਾਂ ਦੀ ਜਿਹੜੀ ਹੁੱਲੜਬਾਜ਼ੀ ਹੈ ਉਹ ਨਾ ਕੀਤੀ ਜਾਵੇ। ਜੇ ਕੋਈ ਇਹੋ ਜਿਹਾ ਕੋਈ ਗੈਰ ਕਾਨੂੰਨੀ ਕੰਮ ਕਰੇਗਾ ਤਾਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਮੈਂ ਤਾੜਨਾ ਵੀ ਕਰਦਾ ਕਿ ਉਹ ਇਸ ਕੰਮ ਤੋਂ ਗੁਰੇਜ਼ ਕਰਨ, ਆਪਣੇ ਤਿਉਹਾਰ ਨੂੰ, ਇਹ ਜਿਹੜਾ ਇੱਕ ਬਹੁਤ ਮਤਲਬ ਸਾਲ ਦਾ ਅਖੀਰਲਾ ਦਿਨ ਹੁੰਦਾ, ਉਹਨੂੰ ਵਧੀਆ ਢੰਗ ਨਾਲ ਮਨਾਉਣ ਤੇ ਆਪਣੇ ਘਰਾਂ ਵਿੱਚ ਜਿਹੜੀ ਹੈਗੀ ਹੈ ਨਾ ਖੁਸ਼ੀਆਂ ਨੂੰ ਬਿਹਤਰੀਨ ਢੰਗ ਨਾਲ ਨੇਪਰੇ ਚਾੜ੍ਹਨ।
ਹੂੰ ਬਿਲਕੁਲ, DSP ਨਾਭਾ ਗੁਰਿੰਦਰ ਸਿੰਘ ਬੱਲ ਦੇ ਨਾਲ ਗੱਲਬਾਤ ਕੀਤੀ ਹੈ। ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਸਬ ਡਿਵੀਜ਼ਨ ਨਾਭਾ ਦੀ ਪੁਲਿਸ ਦੀ ਵੱਡੀ ਕਾਰਗੁਜ਼ਾਰੀ ਦੇਖਣ ਨੂੰ ਕਿਤੇ ਨਾ ਕਿਤੇ ਜ਼ਰੂਰ ਮਿਲੀ ਆ। ਸੌ ਤੋਂ ਉੱਪਰ ਇੱਕ ਸੌ ਬਾਹਠ ਇੱਕ ਸੌ ਬਾਹਠ ਦੇ ਅਧੀਨ ਜਿਹੜੇ ਐਨ ਡੀ ਪੀ ਐਕਟ ਦੇ ਮਾਮਲੇ ਜਿਹੜੇ ਦਰਜ ਕੀਤੇ ਗਏ ਨੇ, ਅਸਲਾ ਐਕਟ ਦੇ ਕੀਤੇ, ਐਕਸਾਈਜ਼ ਐਕਟ ਦੇ ਵੀ ਮਾਮਲੇ ਨੇ ਜਿਹੜੇ ਉਹ ਦਰਜ ਕੀਤੇ ਗਏ। ਨਵੇਂ ਸਾਲ ਨੂੰ ਵੀ ਲੈ ਕੇ ਚੇਤਾਵਨੀ ਦਿੱਤੀ ਗਈ ਹੈ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਹੁੱਲੜਬਾਜ਼ੀ ਕਰਦੇ ਆ, ਰਾਤ ਦੇ ਸਮੇਂ ਸਮਾਗਮ ਦੇ ਵਿੱਚ ਹੁੰਦੇ ਨੇ, ਉਹਨਾਂ ਲਈ ਵੀ ਪੁਲਿਸ ਬਿਲਕੁਲ ਸਖਤ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।